ਜੇ ਕੋਈ ਅਨਆਥੋਰਾਈਜ਼ ਤੋਂ ਫਾਈਲ ਲਗਵਾਉਂਦਾ ਆ ਤੇ ਅਸੀਂ ਉਹਦੀ ਤਹਿਕੀਕਾਤ ਕਰ ਸਕਦੇ ਆ। ਸਾਨੂੰ ਇਹ ਹੁੰਦਾ ਕਿ ਮੇਰਾ ਵੀਜ਼ਾ ਲੱਗ ਜੇ, ਜਿਹੜੇ ਮਰਜ਼ੀ ਤਰੀਕੇ ਨਾਲ ਲੱਗ ਜੇ। 18-20 ਲੱਖ ਦੇ ਕੇ ਜਿਹੜਾ ਬੰਦਾ ਵੀਜ਼ਾ ਲੈ ਕੇ ਆਉਂਦਾ ਤੇ ਉਹਦੇ ਕੋਲ ਪ੍ਰੋਪਰ ਡਾਕੂਮੈਂਟੇਸ਼ਨ ਨਹੀਂ ਹੁੰਦੀ ਪ੍ਰੂਫ ਕਰਨ ਵਾਸਤੇ ਕਿ ਉਹਦੀ ਜੈਨੂਅਨ ਵਿਜ਼ਿਟ ਆ, ਤੇ ਉਹ ਫਿਰ ਉੱਥੇ ਪ੍ਰੂਫ ਨਹੀਂ ਕਰ ਪਾਉਂਦਾ CBSA ਨੂੰ ਕਿ ਮੈਂ ਇੱਥੇ ਜੈਨੂਅਨ ਵਿਜ਼ਿਟ ਕਰਨ ਲਈ ਆਇਆ। ਜਿਹਨੇ ਇਨਵਾਈਟ ਕੀਤਾ ਉਹਨਾਂ ਕੋਲ ਇਨਵੀਟੇਸ਼ਨ ਲੈਟਰ ਹੋਣਾ ਚਾਹੀਦਾ। ਇਨਵੀਟੇਸ਼ਨ ਲੈਟਰ ਦੇ ਨਾਲ ਨਾਲ ਕੋਈ PR card ਜਾਂ ਸਿਟੀਜ਼ਨਸ਼ਿਪ ਦਾ ਪਾਸਪੋਰਟ ਉਹਨਾਂ ਕੋਲ ਹੋਣਾ ਚਾਹੀਦਾ। ਜਿਹੜੇ ਜੈਨੂਅਨ ਵਿਜ਼ਟਰ ਨੇ ਸਿਰਫ ਉਹੀ ਐਂਟਰ ਕਰਨ, ਜਿਹੜੇ ਦੂਸਰੇ ਆ ਉਹਨਾਂ ਤੋਂ ਜ਼ਿਆਦਾ ਪੁੱਛ ਪੜਤਾਲ ਹੁੰਦੀ ਹੈ।
ਅੱਜ ਕੱਲ੍ਹ ਚਰਚਾ ਕਾਫੀ ਚੱਲ ਰਹੀ ਹੈ ਕਿ ਜਿਹੜੇ ਲੋਕ ਵਿਜ਼ਟਰ ਵੀਜ਼ੇ ਤੇ ਕੈਨੇਡਾ ਆ ਰਹੇ ਨੇ ਤਾਂ CBSA ਦੇ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੀ ਕਾਫੀ ਪੁੱਛ ਪੜਤਾਲ ਹੋ ਰਹੀ ਹੈ। ਆਖਰਕਾਰ ਇਹ ਕਹਾਣੀ ਹੈ ਕਿ ਜਾਣਨ ਦੇ ਲਈ ਅਸੀਂ ਸੈਂਚੁਰਾ ਇਮੀਗ੍ਰੇਸ਼ਨ ਤੇ ਪਹੁੰਚੇ ਹਾਂ। ਸਰਦਾਰ ਗੁਰਪ੍ਰੀਤ ਸਿੰਘ ਸਾਡੇ ਨਾਲ ਨੇ। ਭਾਜੀ, ਕੀ ਪੁੱਛ ਪੜਤਾਲ ਜ਼ਿਆਦਾ ਹੋ ਰਹੀ ਹੈ ਜਿਹੜੇ ਲੋਕ ਆ ਰਹੇ ਨੇ ਤੇ ਕੀ ਪੁੱਛ ਪੜਤਾਲ ਹੁੰਦੀ ਹੈ ਜੀ?
ਪੁੱਛ ਪੜਤਾਲ ਭਾਜੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਹੋ ਰਹੀ ਆ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਉਹ ਗਲਤ ਤਰੀਕੇ ਨਾਲ ਵੀਜ਼ਾ ਲੈ ਕੇ ਆ ਰਹੇ ਨੇ, ਇਹ ਕਹਿਣਾ ਹੈ CBSA ਦਾ, ਤੇ ਤਾਂ ਕਰਕੇ ਪੁੱਛ ਪੜਤਾਲ ਜਿਹੜੀ ਆ ਅੱਗੇ ਨਾਲੋਂ ਕੁਝ ਜ਼ਿਆਦਾ ਹੋ ਰਹੀ ਆ। ਤੇ ਪੁੱਛ ਪੜਤਾਲ ਇਸ ਤਰੀਕੇ ਨਾਲ ਹੋ ਰਹੀ ਆ ਕਿ ਜਿਹੜੇ ਉਹ ਵੀਜ਼ਾ ਲੈ ਰਹੇ ਨੇ ਉਹਨਾਂ ਨੂੰ ਇਨਵਾਈਟ ਕਿਹਨੇ ਕੀਤਾ, ਉਹਨਾਂ ਦੇ ਕੋਲ ਬੈਂਕ ਸਟੇਟਮੈਂਟਸ ਜਾਂ ਉਹ ਸੈਲਰੀ ਸਲਿੱਪ ਜਾਂ ਉਹ ਜੌਬ ਕੀ ਕਰਦੇ ਸੀ, ਇਹ ਸਾਰੇ ਪ੍ਰੂਫ ਹੋਣੇ ਬਹੁਤ ਜ਼ਰੂਰੀ ਹੁੰਦੇ ਆ। ਤੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਜਾਂ ਜਿਨ੍ਹਾਂ ਨੇ ਏਜੰਟਸ ਦੇ ਥਰੂ ਵੀਜ਼ਾ ਲਿਆ ਹੁੰਦਾ, ਤੇ ਉਹਨਾਂ ਨੂੰ ਇਹ ਫਿਰ ਪਰੇਸ਼ਾਨੀ ਇੱਥੇ ਆ ਕੇ ਆਉਂਦੀ ਆ ਏਅਰਪੋਰਟ ਤੇ।
ਤੇ ਜਦੋਂ ਕੋਈ ਵਿਜ਼ਟਰ ਵੀਜ਼ੇ ਤੇ ਆ ਰਿਹਾ, CBSA ਉਹ ਤੋਂ ਪੁੱਛ ਪੜਤਾਲ ਕਰਦਾ ਤਾਂ ਕਿਹੜੇ ਡਾਕੂਮੈਂਟਸ ਉਹਦੇ ਕੋਲੇ ਹੋਣੇ ਚਾਹੀਦੇ ਨੇ, ਕਿਹੜੀਆਂ ਗੱਲਾਂ ਦਾ ਧਿਆਨ ਉਹਨੂੰ ਰੱਖਣਾ ਚਾਹੀਦਾ?
ਸਭ ਤੋਂ ਪਹਿਲਾਂ ਤੇ ਭਾਜੀ ਜਿਹੜਾ ਬੰਦਾ ਆ ਰਿਹਾ ਉਹਨੂੰ ਇਨਵੀਟੇਸ਼ਨ ਲੈਟਰ, ਜਿਹਨੇ ਇਨਵਾਈਟ ਕੀਤਾ ਉਹਨਾਂ ਕੋਲ ਇਨਵੀਟੇਸ਼ਨ ਲੈਟਰ ਹੋਣਾ ਚਾਹੀਦਾ। ਇਨਵੀਟੇਸ਼ਨ ਲੈਟਰ ਦੇ ਨਾਲ ਨਾਲ ਕੋਈ PR card ਜਾਂ ਸਿਟੀਜ਼ਨਸ਼ਿਪ ਦਾ ਪਾਸਪੋਰਟ ਉਹਨਾਂ ਕੋਲ ਹੋਣਾ ਚਾਹੀਦਾ ਜਿਨ੍ਹਾਂ ਨੇ ਇਨਵਾਈਟ ਕੀਤਾ ਉਹਨਾਂ ਦਾ। ਤੇ ਉਸ ਤੋਂ ਇਲਾਵਾ ਉਹਨਾਂ ਦੇ ਕੋਲ ਆਪਣੇ ਇੰਡੀਅਨ ਡਾਕੂਮੈਂਟਸ ਹੋਣੇ ਚਾਹੀਦੇ ਆ। ਸਿਰਫ ਓਰੀਜਨਲ ਡਾਕੂਮੈਂਟ ਨਹੀਂ ਕੋਈ ਲਿਆ ਸਕਦੇ, ਜਿਵੇਂ ਸਰਟੀਫਿਕੇਟ ਸਟੱਡੀ ਦੇ ਉਹ ਨਹੀਂ ਲਿਆ ਸਕਦੇ, ਪਰ ਜਿਹੜੇ ਜਿੰਨੇ ਵੀ ਕੋਈ ਹੋਰ ਡਾਕੂਮੈਂਟ ਹੁੰਦੇ ਉਹਨਾਂ ਦੇ ਜ਼ੈਰੋਕਸ ਲਿਆ ਸਕਦੇ ਆ, ਜਿਵੇਂ ਕਿ ਉਹ ਆਪਣੀ ਬੈਂਕ ਸਟੇਟਮੈਂਟ ਲਿਆ ਸਕਦੇ ਆ, ਤੇ ਜੋ ਜੌਬ ਕਰਦੇ ਆ ਜੌਬ ਲੈਟਰ ਲੈ ਕੇ ਆ ਸਕਦੇ ਆ, ਸੈਲਰੀ ਸਲਿੱਪ ਲਿਆ ਸਕਦੇ ਆ। ਉਹ ਪ੍ਰੂਫ ਕਰਨ ਕਿ ਅਸੀਂ ਇੱਥੇ ਜੈਨੂਅਨ ਵਿਜ਼ਿਟ ਕਰਨ ਆਏ ਆ। ਤੇ ਇਹੀ ਇਹਨਾਂ ਦਾ ਮੇਨ ਹੈਗਾ। CBSA ਇਹੀ ਚਾਹੁੰਦੀ ਆ ਕਿ ਜਿਹੜੇ ਜੈਨੂਅਨ ਵਿਜ਼ਟਰ ਨੇ ਸਿਰਫ ਉਹੀ ਐਂਟਰ ਕਰਨ, ਜਿਹੜੇ ਦੂਸਰੇ ਆ ਉਹਨਾਂ ਤੋਂ ਜ਼ਿਆਦਾ ਪੁੱਛ ਪੜਤਾਲ ਹੁੰਦੀ ਆ ਜੀ।
ਇੱਕ ਹੁੰਦਾ ਕਿ ਪੋਲੀਟੀਕਲ ਅਸਾਈਲਮ ਦੇ ਲਈ ਕਈ ਲੋਕ ਅਪਲਾਈ ਕਰ ਦਿੰਦੇ ਏਅਰਪੋਰਟ ਤੇ, ਵਿਜ਼ਟਰ ਵੀਜ਼ੇ ਤੇ ਆਏ, ਐਂਟਰੀ ਨਹੀਂ ਮਿਲੀ, ਤਾਂ ਕੀ ਉਹ ਤਰੀਕਾ ਸਹੀ ਹੈ ਜਾਂ ਇਸ ਢੰਗ ਦੇ ਨਾਲ ਕੀਤਾ ਜਿਹੜਾ ਉਹ ਜਾ ਸਕਦਾ?
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਭਾਜੀ ਬਹੁਤ ਸਾਰੇ ਜਿਹੜੇ ਲੋਕ ਆ ਰਹੇ ਨੇ ਇਹਨਾਂ ਦੇ ਵਿੱਚੋਂ ਕਾਫੀ ਜਾਣੇ ਜਿਹੜੇ ਏਜੰਟ ਦੇ ਥਰੂ ਵੀਜ਼ਾ ਲੈਂਦੇ ਨੇ ਤੇ ਕਾਫੀ ਮੋਟੀ ਰਕਮ ਦੇ ਕੇ ਵੀਜ਼ਾ ਲੈਂਦੇ ਨੇ।
ਜੋ ਸੁਣਨ ਦੇ ਵਿੱਚ ਆਇਆ ਕਿ 18-20 ਲੱਖ ਦੇ ਕੇ ਜਿਹੜਾ ਬੰਦਾ ਵੀਜ਼ਾ ਲੈ ਕੇ ਆਉਂਦਾ ਤੇ ਉਹਦੇ ਕੋਲ ਪ੍ਰੋਪਰ ਡਾਕੂਮੈਂਟੇਸ਼ਨ ਨਹੀਂ ਹੁੰਦੀ ਪ੍ਰੂਫ ਕਰਨ ਵਾਸਤੇ ਕਿ ਉਹਦੀ ਜੈਨੂਅਨ ਵਿਜ਼ਿਟ ਆ, ਤੇ ਉਹ ਫਿਰ ਉੱਥੇ ਪ੍ਰੂਫ ਨਹੀਂ ਕਰ ਪਾਉਂਦਾ CBSA ਨੂੰ ਕਿ ਮੈਂ ਇੱਥੇ ਜੈਨੂਅਨ ਵਿਜ਼ਿਟ ਕਰਨ ਲਈ ਆਇਆ, ਮੈਂ ਕਿੱਥੇ ਰੁਕੂੰਗਾ, ਮੈਂ ਕਿੰਨੇ ਦਿਨ ਰਹਿਣਾ ਆ, ਮੇਰੇ ਕੋਲ ਇਨਵੀਟੇਸ਼ਨ ਲੈਟਰ ਹੈਗਾ ਜਾਂ ਨਹੀਂ ਹੈਗਾ। ਜਦੋਂ ਇਹ ਪ੍ਰੂਫ ਨਹੀਂ ਕਰ ਪਾਉਂਦਾ ਤੇ ਉਹਦੇ ਕੋਲ ਕੋਈ ਰਸਤਾ ਤਾਂ ਹੁੰਦਾ ਨਹੀਂ, ਵਾਪਸ ਉਹ ਜਾ ਨਹੀਂ ਸਕਦਾ ਕਿਉਂਕਿ ਉਹ ਪੈਸੇ ਬਹੁਤ ਲਾ ਗਿਆ ਹੁੰਦਾ। ਫਿਰ ਮਜਬੂਰਨ ਕਈ ਇਸ ਚੀਜ਼ ਦਾ ਰੁਖ ਕਰ ਲੈਂਦੇ ਆ ਕਿ ਸਾਡੀ ਜਾਨ ਨੂੰ ਖਤਰਾ ਜੀ, ਅਸੀਂ ਇੱਥੇ ਪੋਲੀਟੀਕਲ ਜਿਹੜਾ ਰਿਫਿਊਜੀ ਕੇਸ ਅਪਲਾਈ ਕਰਨਾ ਚਾਹੁੰਦੇ ਆ।
ਤੇ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਕਿਸੇ ਨੇ ਫੇਕ ਇਨਕਮ ਦਿਖਾਤੀ ਜਾਂ ਗਲਤ ਜਾਣਕਾਰੀ ਦੇਤੀ, ਤਾਂ ਇਹ ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ ਕੈਨੇਡਾ ਉਹਨੂੰ ਵੈਰੀਫਾਈ ਨਹੀਂ ਕਰਦਾ, ਜਾਂ ਇਹ ਟਰਸਟ ਬੇਸਡ ਸਿਸਟਮ ਹੈ, ਜਾਂ ਉਹਨਾਂ ਦੀਆਂ ਲਿਮਿਟੇਸ਼ਨਸ ਨੇ ਵੀ ਉਹ ਉਨਾ ਹੀ ਵੈਰੀਫਾਈ ਕਰ ਸਕਦੇ?
ਦੇਖੋ, ਇਹਨਾਂ ਚੀਜ਼ਾਂ ਦੇ ਵਿੱਚ ਕੀ ਹੁੰਦਾ ਕਿ ਜਦੋਂ ਹਰ ਚੀਜ਼ ਦਾ ਅਰੇਂਜ ਹੋ ਜਾਂਦਾ, ਕਈ ਵਾਰੀ ਜਿਹੜੀਆਂ ਬੈਂਕ ਸਟੇਟਮੈਂਟਸ ਲੱਗਦੀਆਂ ਨੇ ਉਹ ਮੌਕੇ ਤੇ ਬਣਵਾਈਆਂ ਹੁੰਦੀਆਂ, ਪਰ ਉਹ ਬੈਂਕ ਦੇ ਵਿੱਚ ਉਸ ਟਾਈਮ ਦੇ ਉੱਤੇ ਬੋਲਦੀਆਂ ਹੁੰਦੀਆਂ ਕਿ ਇਸ ਬੈਂਕ ਦੇ ਵਿੱਚ ਇੰਨੇ ਪੈਸੇ ਆ ਤੇ ਇਹ ਪੈਸਾ ਇੱਦਾਂ ਇੱਦਾਂ ਆ ਰਿਹਾ। ਕਈ ਵਾਰੀ ਨਾਮ ਮੈਚ ਕਰ ਜਾਂਦਾ, ਉਹਦੇ ਨਾਮ ਦੇ ਅਕੋਰਡਿੰਗਲੀ ਇਹ ਚੀਜ਼ਾਂ ਉਹ ਯੂਜ਼ ਕਰ ਲੈਂਦੇ ਨੇ, ਕਿਉਂਕਿ ਏਜੰਟ ਕਿ ਆਪਾਂ ਜਦੋਂ ਵੀਜ਼ਾ ਲੈਣਾ ਹੁੰਦਾ ਤੇ ਉਦੋਂ ਇਨਸਾਨ ਨੂੰ ਇਹ ਹੁੰਦਾ ਕਿ ਮੇਰਾ ਵੀਜ਼ਾ ਲੱਗ ਜੇ, ਜਿਹੜੇ ਮਰਜ਼ੀ ਤਰੀਕੇ ਨਾਲ ਲੱਗ ਜੇ। ਉਹਨੂੰ ਇਹ ਮਤਲਬ ਨਹੀਂ ਹੈਗਾ ਕਿ ਮੇਰੇ ਕਿਹੜੇ ਕਾਗਜ਼ ਯੂਜ਼ ਕਰਨਗੇ, ਕਿਉਂਕਿ ਉਹਨਾਂ ਦੀ ਪੇਮੈਂਟ ਜਿਹੜੀ ਹੁੰਦੀ ਉਹ ਆਫਟਰ ਵੀਜ਼ਾ ਹੁੰਦੀ ਆ। ਤੇ ਗਵਰਨਮੈਂਟ ਆਫ ਕੈਨੇਡਾ ਨੇ ਵੀ ਇੱਕ ਪਿੱਛੇ ਜਿਹੇ ਨਿਊਜ਼ ਦੇ ਵਿੱਚ ਵੀ ਕਿਹਾ ਕਿ ਜੇ ਕੋਈ ਅਨਆਥੋਰਾਈਜ਼ ਤੋਂ ਫਾਈਲ ਲਗਵਾਉਂਦਾ ਆ ਤੇ ਅਸੀਂ ਉਹਦੀ ਤਹਿਕੀਕਾਤ ਕਰ ਸਕਦੇ ਆ। ਤੇ ਉਹ ਤਾਂ ਵਾਰ-ਵਾਰ ਕਹਿ ਰਹੇ ਨੇ ਜੀ ਕਿ RCIC ਦੇ ਥਰੂ ਹੀ ਫਾਈਲਾਂ ਲਗਵਾਓ, ਪਰ ਬਹੁਤ ਸਾਰੇ ਲੋਕ ਇੰਡੀਆ ਦੇ ਵਿੱਚ ਜਿਹੜੇ ਏਜੰਟ ਬਣ ਕੇ ਬੈਠੇ ਆ, ਉਹਨਾਂ ਕੋਲ ਲਾਇਸੈਂਸ ਤਾਂ ਹੈ ਨਹੀਂ, ਇੰਨੇ ਉਹ ਪੜ੍ਹੇ ਲਿਖੇ ਹੈ ਨਹੀਂ, ਕੋਈ ਇਹਨਾਂ ਦੇ ਕੋਰਸ ਤਾਂ ਹੈ ਨਹੀਂ ਉਹਨਾਂ ਕੋਲ। ਫਿਰ ਉਹ ਜਿੰਨਾ ਕੁ ਧੱਕਾ ਹੁੰਦਾ ਉਹ ਆਪਦੇ ਵੱਲੋਂ ਕਰ ਦਿੰਦੇ ਆ ਜੀ।
ਤਾਂ ਹੁਣ ਜਿਹੜੇ ਯੰਗ ਲੋਕ ਖਾਸ ਕਰਕੇ ਵਿਜ਼ਟਰ ਵੀਜ਼ਾ ਲੈ ਕੇ ਆ ਰਹੇ ਨੇ, ਕਿਸੇ ਵੀ ਤਰੀਕੇ ਆ ਰਹੇ ਨੇ ਇੰਡੀਆ ਦੇ ਵਿੱਚ, ਏਜੰਟਸ ਨੇ ਉਹ ਮੋਟੇ-ਮੋਟੇ ਪੈਸੇ ਉਹਨਾਂ ਤੋਂ ਲੈਂਦੇ ਆ ਤੇ ਕਿਸੇ ਨਾ ਕਿਸੇ ਢੰਗ ਨਾਲ, ਜਿਵੇਂ ਤੁਸੀਂ ਗੱਲਬਾਤ ਕੀਤੀ ਕਿ ਉਹ ਵੀਜ਼ਾ ਲਵਾ ਦਿੰਦੇ ਆ, ਤਾਂ ਉਹਨਾਂ ਨੂੰ ਹੁਣ ਤੁਹਾਡਾ ਕੀ ਸੁਨੇਹਾ ਹੈਗਾ? ਜਿਸ ਢੰਗ ਦੇ ਅਸਾਈਲਮ ਦੇ ਨੰਬਰ ਕੈਨੇਡਾ 'ਚ ਵਧੇ ਨੇ, ਜਿਸ ਢੰਗ ਦੇ ਨਾਲ ਡੈਪੋਟੇਸ਼ਨ ਦੇ ਨੰਬਰ ਵੀ ਚਰਚਾ ਦੇ ਵਿੱਚ ਨੇ, ਤਾਂ ਉਹਨਾਂ ਨੂੰ ਕੀ ਸੁਨੇਹਾ?
ਵੇਖੋ ਭਾਜੀ, ਆਪਾਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਤੋਲ ਸਕਦੇ, ਕੁਝ ਚੰਗੇ ਵੀ ਨੇ, ਕੁਝ ਮਾੜੇ ਵੀ ਨੇ। ਪਰ ਇਹ ਆ ਕਿ ਮੈਂ ਤਾਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਕੈਨੇਡਾ ਦੇ ਵਿੱਚ ਵਿਜ਼ਟਰ ਐਂਟਰ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਪ੍ਰੋਪਰ ਡਾਕੂਮੈਂਟੇਸ਼ਨ ਹੋਣੀ ਬਹੁਤ ਜ਼ਰੂਰੀ ਆ। ਡਾਕੂਮੈਂਟੇਸ਼ਨ ਹੋਊਗੀ ਤਾਂ CBSA officer ਜਦੋਂ ਵੀ ਤੁਹਾਨੂੰ ਕੋਈ ਪੁੱਛ ਪੜਤਾਲ ਕਰਦਾ ਕਿ ਤੁਸੀਂ ਕੀ ਕਰਨ ਆਏ ਹੋ, ਕਿੰਨੇ ਦਿਨ ਦੀ ਵਿਜ਼ਿਟ ਆ। ਇੱਕ ਸਭ ਤੋਂ ਵੱਡੀ ਮੇਨ ਕੰਸਰਨ ਇਹਦੇ ਵਿੱਚ ਹੈਗਾ ਕਿ ਫਲਾਈਟ ਟਿਕਟ ਜਿਹੜੀ ਰਿਟਰਨ ਟਿਕਟ ਨਹੀਂ ਲੈ ਕੇ ਆਉਂਦੇ, ਇਹ ਵੀ ਇੱਕ ਮੁੱਦਾ ਜੀ, ਕਿਉਂਕਿ ਜੇ ਵਿਜ਼ਟਰ ਆ ਰਹੇ ਹੋ ਤੇ ਤੁਹਾਡੇ ਕੋਲ ਰਿਟਰਨ ਟਿਕਟ have to ਹੋਣੀ ਚਾਹੀਦੀ ਆ।
ਜੀ।
ਜੇ ਰਿਟਰਨ ਟਿਕਟ ਨਹੀਂ ਹੈਗੀ ਤੇ ਬਾਏ ਲਾਅ ਤੁਸੀਂ ਵਾਪਸ ਨਹੀਂ ਜਾਣਾ ਚਾਹੁੰਦੇ, ਕਿਉਂਕਿ ਉਹ ਤੁਹਾਡੀ ਇੱਕ ਸਾਈਡ ਦੀ ਟਿਕਟ ਇਹ ਸ਼ੋਅ ਕਰਦੀ ਹੈ ਕਿ ਤੁਸੀਂ ਵਾਪਸ ਹੀ ਨਹੀਂ ਜਾਣਾ ਚਾਹੁੰਦੇ, ਤੇ ਇਹਦਾ ਮਤਲਬ ਆ ਕਿ ਤੁਸੀਂ ਇੱਥੇ ਰੁਕੋਗੇ। ਤਾਂ ਫਿਰ ਇਸ ਚੀਜ਼ ਦੇ ਉੱਤੇ ਆ ਕੇ ਵੀ ਉਹਨਾਂ ਦੇ ਉੱਤੇ ਇੱਕ ਪੁੱਛ ਪੜਤਾਲ ਕੁਐਸਚਨ ਮਾਰਕ ਖੜਾ ਹੋ ਜਾਂਦਾ ਕਿ ਤੁਸੀਂ ਵਾਪਸੀ ਦੀ ਟਿਕਟ ਨਹੀਂ ਲਈ।
ਇਨਵੀਟੇਸ਼ਨ ਲੈਟਰ ਨਹੀਂ ਹੈਗਾ, ਕਿੱਥੇ ਰੁਕਣਾ ਉਹ ਪ੍ਰੂਫ ਨਹੀਂ ਹੈਗਾ। ਜੇ ਸਾਰੇ ਪ੍ਰੂਫ ਨਹੀਂ ਹੈਗੇ ਤਾਂ ਫਿਰ ਜਿਹੜਾ ਸਖਤਾਈ ਦਾ ਮਾਹੌਲ ਚੱਲ ਰਿਹਾ, ਕੁਝ ਸਮੇਂ ਲਈ ਉਹ ਵਿਜ਼ਟਰਾਂ ਨੂੰ ਰੁਕ ਜਾਣਾ ਚਾਹੀਦਾ। ਜਦੋਂ ਇਹ ਮਾਹੌਲ ਥੋੜਾ ਠੰਡਾ ਹੋਵੇ ਜਾਂ ਠੀਕ ਹੋਵੇ, ਫਿਰ ਆ ਜਾਣਾ ਚਾਹੀਦਾ ਜੀ। ਹਾਂਜੀ, Thank you ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਬਾਕੀ CBSA ਦੇ ਵੱਲੋਂ ਪੁੱਛ ਪੜਤਾਲ ਇਸ ਸਮੇਂ ਕੈਨੇਡਾ ਦੇ ਏਅਰਪੋਰਟਸ ਦੇ ਉੱਪਰ ਕੀਤੀ ਜਾ ਰਹੀ ਹੈ ਜਿਹੜੇ ਵਿਜ਼ਟਰ ਵੀਜ਼ੇ ਤੇ ਆ ਰਹੇ ਨੇ। ਸੋ ਜਿਸ ਢੰਗ ਦੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੇ ਦੱਸਿਆ ਕਿ ਤੁਹਾਡੇ ਕੋਲੇ ਸਹੀ ਡਾਕੂਮੈਂਟ ਜਿਹੜੇ ਉਹ ਹੋਣੇ ਚਾਹੀਦੇ ਨੇ, ਫੇਰ ਹੀ ਤੁਸੀਂ ਕੈਨੇਡਾ ਦੇ ਵਿੱਚ ਐਂਟਰ ਕਰ ਸਕਦੇ ਹੋ, ਨਹੀਂ ਤੁਹਾਡੇ ਲਈ ਸਮੱਸਿਆ ਖੜੀ ਹੋ ਸਕਦੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।